ਗੋਲੇ ਛੱਡ ਰਹੇ ਨੇ ਬਾਬਾ ਜੀ ਤੇ ਸਰਜੀਤ ਫੂਲ ਜਿਹੜੇ ਕਿਸਾਨ ਲੀਡਰ ਨੇ ਉਹਨਾਂ ਦੇ ਪੇਟ 'ਚ ਲੱਗਿਆ ਗੋਲਾ ਇੱਕ ਉਹਨਾਂ ਨੂੰ ਲੈ ਕੇ ਲਗਈ ਐ ਐਂਬੂਲੈਂਸ ਉਹ ਦੇਖੋ ਫਰਮ ਨਹੀਂ ਹੈਗੀ ਇਹਨਾਂ ਨੂੰ ਬਾਈ ਨਿਯਤੇ ਦੇ ਖੁੱਦੂ ਨੇ ਜਮੀ ਕੀ ਗਣਾ ਸਰਮ ਨਹੀਂ ਹੈ ਕਿ ਨਹੀਂ ਹੱਥੇ ਕਿਸਾਨਾਂ ਦੇ ਲੱਗੇ ਹੋਏ ਨੇ ਮਾਰ ਵੱਡੇ ਦਲੇਰ ਬਣਦੇ ਨੇ ਹਾਂ ਆਹ ਪ੍ਰਸ਼ਾਸਨ ਆ ਤੈ ਉਹ ਡੁੱਬ ਕੇ ਮਰ ਜਾ ਕਿਵੇਂ ਨੀਂਦ ਆਉਂਦੀ ਹੋਣੀ ਬਾਬਾ ਜੀ ਐ ਜੇ ਪ੍ਰਸ਼ਾਸਨ ਨਾਲ ਦੇ ਵੀ ਜਿਹੜੇ ਵੀ ਪਤਾ ਨਹੀਂ ਕਿੰਡੀ ਕਦਲੇਰੀ ਦਾ ਕੰਮ ਕਰਕੇ ਆਏ ਆ ਸੀ ਨਾ ਸਰਕਾਰਾਂ ਨੂੰ ਨੀਂਦ ਆ ਜਾਂਦੀ ਇੱਕ ਹੋਰ ਕਿਸਾਨ ਜਖਮੀ ਹੋਇਆ ਆ ਹਾਂ ਸੋ ਵੈਸੇ ਗੋਲੇ ਛੱਡ ਰਹੇ ਨੇ ਜਿਹੜਾ 101 ਕਿਸਾਨਾਂ ਦਾ ਜਥਾ ਗਿਆ ਹੋਇਆ ਅੱਗੇ ਉਹਨਾਂ ਦੇ ਢੇੜੇ ਉਹ ਤਾਂ ਜਮਾ ਨਹੀਂ ਹੱਥੇ ਨੇ ਸ਼ਰਮ ਕਰ ਲੋ ਮਾੜੀ ਮੋਟੀ ਫਿਰ ਕਹਿੰਦੇ ਨੇ ਕਿਸਾਨਾਂ ਨੇ ਰਾਸਤੇ ਬੰਦ ਕਰੇ ਹੋਏ ਨੇ ਜੀ